ਇਸੇ ਤਰ੍ਹਾਂ ਉਹ ਅੱਗੇ ਜਾ ਕੇ ਆਪਣੀ ਪੰਕਤੀਆਂ ਵਿੱਚ ਕਹਿੰਦੇ ਨੇ, ਹੇਤ ਰੋਗ ਕਾ ਸਗਲ ਸੰਸਾਰਾ, ਤ੍ਰਿਵਿਧੀ ਰੋਗ ਮਾਹੇ ਬਧੇ ਬਿਕਾਰਾ। ਕਿ ਕਿਸ ਤਰ੍ਹਾਂ ਇਹ ਸਾਰਾ ਸੰਸਾਰ ਇਸ ਰੋਗ ਦੇ ਨਾਲ ਗ੍ਰਸਤ ਹੈ, ਕਿਸ ਤਰ੍ਹਾਂ ਇਸ ਰੋਗ ਦੇ ਵਿੱਚ ਫਸਿਆ ਹੋਇਆ ਹੈ, ਜਾਨਵਰਾਂ ਤੋਂ ਲਾ ਕੇ ਇਨਸਾਨ ਤੱਕ ਕਿਸ ਤਰ੍ਹਾਂ ਇਸ ਜੀਭ ਦੇ ਸਵਾਦ ਵਿੱਚ, ਇਸ ਲੋਭ ਵਿੱਚ, ਇਸ ਕਾਮ ਵਾਸਨਾ ਵਿੱਚ, ਇਸ ਇੰਦਰੀਆਂ ਦੇ ਵਸ ਹੋ ਕੇ, ਇਸ ਤਿੰਨ ਗੁਣਾਂ ਜਿਹੜੇ ਪ੍ਰਕਿਰਤੀ ਦੇ ਉਹਨਾਂ ਵਿੱਚ ਫਸ ਕੇ, ਸਤੋ ਰਜੋ ਤਮੋ ਦੇ ਵਿੱਚ ਫਸ ਕੇ ਕਿਸ ਤਰ੍ਹਾਂ ਸਾਰੀ ਉਮਰ ਨਾਚ ਨੱਚਦਾ ਹੈ, ਪ੍ਰਕਿਰਤੀ ਦਾ ਗੁਲਾਮ ਹੋ ਕੇ, ਇਸ ਕੁਦਰਤ ਦਾ ਗੁਲਾਮ ਹੋ ਕੇ ਕਿਸ ਤਰ੍ਹਾਂ ਜ਼ਿੰਦਗੀ ਬਿਤਾਉਂਦਾ ਹੈ। ਕਦੀ ਮੁਕਤ ਹੋ ਕੇ ਨਹੀਂ ਜੀਂਦਾ, ਕਦੀ ਆਜ਼ਾਦ ਹੋ ਕੇ ਨਹੀਂ ਜੀਂਦਾ। ਇਹ ਪ੍ਰਕਿਰਤੀ ਤੁਹਾਨੂੰ ਦਿਨੋਂ ਰਾਤ ਇਹਨਾਂ ਤਿੰਨ ਗੁਣਾਂ ਦੇ ਜ਼ਰੀਏ ਨਚਾਉਂਦੀ ਹੈ। ਇਹਨਾਂ ਗੁਣਾਂ ਤੋਂ ਪਾਰ ਹੋਣੇ ਨੂੰ ਸਾਡੇ ਸਾਰੇ ਗ੍ਰੰਥ ਸਾਨੂੰ ਕਹਿ ਰਹੇ ਨੇ, ਸਾਰੇ ਗ੍ਰੰਥਾਂ ਦੀ ਬਾਣੀ ਸਾਨੂੰ ਸਮਝਾ ਰਹੀ ਹੈ ਕਿ ਕਿਸ ਤਰ੍ਹਾਂ ਇਹਨਾਂ ਤਿੰਨਾਂ ਗੁਣਾਂ ਤੋਂ ਤੁਸੀਂ ਉੱਪਰ ਉੱਠ ਕੇ ਜੀ ਸਕਦੇ ਹੋ, ਉਸ ਆਨੰਦ ਅਵਸਥਾ ਵਿੱਚ ਜੀ ਸਕਦੇ ਹੋ, ਉਸ ਅਮਰਪੁਰ ਦੇ ਵਾਸੀ ਹੋ ਸਕਦੇ ਹੋ, ਉਸ ਬੇਗਮਪੁਰ ਦੇ ਵਾਸੀ ਹੋ ਸਕਦੇ ਹੋ, ਜਿੱਥੇ ਕੋਈ ਗਮ ਨਹੀਂ, ਜਿੱਥੇ ਕੋਈ ਖੌਫ ਨਹੀਂ, ਜਿੱਥੇ ਕੋਈ ਡਰ ਨਹੀਂ। ਪਰ ਅਸੀਂ ਕਦੀ ਵੀ ਇਹਨਾਂ ਗੁਣਾਂ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਅੰਨ੍ਹਿਆਂ ਦੀ ਤਰ੍ਹਾਂ ਜਿਸ ਤਰ੍ਹਾਂ ਕਹਿ ਲਓ ਨਾ ਕਿ ਨਾਚ ਨੱਚਦੇ ਰਹਿੰਦੇ ਹਾਂ, ਕੰਨਾਂ ਅੱਖਾਂ ਨੂੰ ਸਿਰਫ ਇਹਨਾਂ ਗੁਣਾਂ ਦੇ ਜ਼ਰੀਏ ਨਚਾਉਂਦੇ ਰਹਿੰਦੇ ਹਾਂ, ਕਿਉਂਕਿ ਅੱਖਾਂ ਦੇਖਦੀਆਂ ਹੈ, ਪ੍ਰਭਾਵਿਤ ਹੁੰਦੀਆਂ ਹੈ, ਫਿਰ ਹੋਰ ਦੇਖਣਾ ਚਾਹੁੰਦੀਆਂ ਨੇ। ਇਸੇ ਤਰ੍ਹਾਂ ਅਸੀਂ ਇਹ ਸਾਰਾ ਕੁਝ ਜੋ ਵੀ ਦੁਨੀਆ ਵਿੱਚ ਕਰਦੇ ਫਿਰਦੇ ਹਾਂ, ਕਰ ਰਹੇ ਹਾਂ, ਕੰਨ ਸਾਨੂੰ ਕਿਸੇ ਪਾਸੇ ਨੂੰ ਲਿਜਾ ਰਹੇ ਨੇ, ਜਿੱਧਰ ਨੂੰ ਕੁਝ ਸੁਣਦਾ ਹੈ ਸਾਨੂੰ ਚੰਗਾ ਲੱਗਦਾ, ਰਸ ਆਉਂਦਾ, ਉੱਧਰ ਨੂੰ ਭੱਜਦੇ। ਜਿਸ ਤਰ੍ਹਾਂ ਭੰਵਰਾ ਮਹਿਕ ਦੀ ਵਜ੍ਹਾ ਨਾਲ ਫੁੱਲਾਂ ਵਿੱਚ ਫਸ ਜਾਂਦਾ ਹੈ ਔਰ ਮਛਲੀ ਜੀਭ ਦੇ ਸਵਾਦ ਨਾਲ ਕੁੰਡੀ ਵਿੱਚ ਫਸ ਜਾਂਦੀ ਹੈ, ਇਸੇ ਤਰ੍ਹਾਂ ਸਾਡਾ ਜੀਭ ਦਾ ਸਵਾਦ ਸਾਨੂੰ ਕਦੀ ਕਿਤੇ ਖਿੱਚ ਕੇ ਲੈ ਕੇ ਜਾਂਦਾ, ਇੰਦਰੀਆਂ ਸਾਨੂੰ ਕਦੀ ਕਿਤੇ ਖਿੱਚ ਕੇ ਲੈਂਦੀਆਂ, ਕਦੀ ਕਿਤੇ ਖਿੱਚ ਕੇ ਲੈਂਦੀਆਂ। ਇਸ ਰੋਗ ਨੂੰ ਜਾਣਨਾ ਹੁੰਦਾ ਹੈ। ਧਰਮ ਦਾ ਇੱਕੋ ਹੀ ਉਦੇਸ਼ ਹੈ, ਇਸ ਰੋਗ ਨੂੰ ਜਾਣਨਾ ਔਰ ਖਤਮ ਕਰਨਾ। ਜੀਵਨ ਦਾ ਉਦੇਸ਼ ਹੀ ਇਹੀ ਹੈ। ਪਰ ਅਸੀਂ ਸਾਰੀ ਜ਼ਿੰਦਗੀ, ਜਿੱਦਾਂ ਕਹਿੰਦੇ ਨੇ, ਸਹੀ ਡਾਕਟਰ ਨਹੀਂ ਨਾ ਸਾਨੂੰ ਲੱਭਦਾ, ਨਾ ਸਾਨੂੰ ਆਪਣੀ ਸਹੀ ਬਿਮਾਰੀ ਦਾ ਪਤਾ ਲੱਗਦਾ। ਜਿੰਨਾ ਚਿਰ ਬਿਮਾਰੀ ਨਹੀਂ ਪਤਾ ਚੱਲੂਗੀ, ਉਨਾ ਚਿਰ ਸਾਨੂੰ ਸਹੀ ਡਾਕਟਰ ਕਿੱਥੋਂ ਮਿਲੂਗਾ? ਤੇ ਉਹੀ ਸਾਡਾ ਹਾਲ ਹੋਇਆ ਪਿਆ ਹੈ। ਅਸੀਂ ਧਰਮ ਦੇ ਨਾਂ ਤੇ ਕਿੰਨੇ ਸ਼ੋਰ ਸ਼ਰਾਬੇ ਕਰਦੇ ਹਾਂ, ਜਦ ਕਿ ਧਰਮ ਸ਼ੋਰ ਸ਼ਰਾਬੇ ਦਾ ਨਾਂ ਹੀ ਨਹੀਂ ਹੈ। ਧਰਮ ਹੈ ਸ਼ਾਂਤੀ, ਧਰਮ ਹੈ ਸਮਝ, ਇੱਕ ਗਹਿਰੀ ਸਮਝ, ਜਿਸ ਨੂੰ ਸਾਡੇ ਸੰਤਾਂ ਨੇ ਆਤਮ ਗਿਆਨ ਕਿਹਾ ਹੈ, ਬੋਧ ਦੇ ਰੂਪ ਵਿੱਚ ਵੀ ਸਮਝਾਇਆ ਹੈ। ਬਹੁਤ ਕੁਛ ਤਰ੍ਹਾਂ ਨਾਲ ਸਾਨੂੰ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਆਮ ਘਰੇਲੂ ਜਿਹੀਆਂ ਗੱਲਾਂ ਨਾਲ ਸਾਨੂੰ ਉਹਨਾਂ ਨੇ ਬਹੁਤ ਗਹਿਰਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਬੁੱਧੀ ਇੰਨੀ ਭ੍ਰਿਸ਼ਟ ਹੋ ਚੁੱਕੀ ਆ ਕਿ ਇਹਦੇ ਖਾਨੇ 'ਚ ਕੁਝ ਵੀ ਨਹੀਂ ਪੈਂਦਾ। ਅਸੀਂ ਇੰਨਾ ਖਰਚਾ ਕਰਦੇ ਹਾਂ ਧਰਮ ਦੇ ਨਾਂ ਤੇ, ਸੋਨੇ ਚਾਂਦੀ ਉੱਚੇ ਉੱਚੇ ਮਹਿਲ ਬਣਾਉਣ 'ਚ ਲੱਗੇ ਹੋਏ ਹਾਂ, ਜਦ ਕਿ ਇਹ ਹੈ ਸਾਰੇ ਇਹਨਾਂ ਚੀਜ਼ਾਂ ਤੋਂ ਆਜ਼ਾਦ ਹੋ ਜਾਣਾ। ਇਹ ਸਿਰਫ ਅੱਖਾਂ ਨੂੰ ਭਾਉਂਦੇ ਆ ਸਾਨੂੰ, ਇਹ ਮਾਇਆ ਫਸਾ ਰਹੀ ਹੈ ਦਿਨੋਂ ਦਿਨ। ਸਾਡੇ ਸੰਤਾਂ ਨੇ ਕਦੀ ਨਹੀਂ ਕਿਹਾ ਕਿ ਧਨ ਦੌਲਤ ਨਾ ਕਮਾਓ, ਖਾਣੇ ਲਈ ਰੋਟੀ ਪਾਣੇ ਲਈ ਆਪਣੀ ਕਿਰਤ ਕਰੋ, ਉਹਨਾਂ ਨੇ ਸਦਾ ਕਿਹਾ ਹੈ। ਪਰ ਸਾਡੇ ਅੱਜ ਦੇ ਕੱਲ੍ਹ ਦੇ ਠੇਕੇਦਾਰ ਜਿਹੜੇ ਬਣ ਕੇ ਬੈਠੇ ਧਰਮ ਦੇ ਨਾਂ ਤੇ, ਉਹੀ ਇੰਨੇ ਮਾਇਆ ਦੇ ਵਿੱਚ ਫਸੇ ਹੋਏ ਨੇ, ਉਹੀ ਇੰਨੇ ਮਾਇਆ ਦੇ ਵਿੱਚ ਫਸ ਗਏ ਨੇ ਕਿ ਆਮ ਸੰਸਾਰੀ ਨੂੰ ਉਹ ਕਿਸ ਤਰ੍ਹਾਂ ਕੱਢਣਗੇ, ਜਦ ਜਿਹੜੇ ਅਸਲੀ ਸਾਨੂੰ ਰਸਤਾ ਦਿਖਾਉਣ ਵਾਲੇ ਆਪਣੇ ਆਪ ਨੂੰ ਕਹਿ ਰਹੇ ਨੇ, ਜਦ ਉਹੀ ਇਹਨਾਂ ਗੱਲਾਂ ਵਿੱਚ ਫਸੇ ਹੋਏ ਨੇ ਤੇ ਸਾਨੂੰ ਰਸਤਾ ਕੌਣ ਦਿਖਾਵੇ? ਇਸ ਤਰ੍ਹਾਂ ਸਾਡੀ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਸਾਡੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਗੁਣਾਤੀਤ ਸਾਨੂੰ ਹੋਣਾ ਆ, ਇਹਨਾਂ ਗੁਣਾਂ ਤੋਂ ਉੱਪਰ ਉੱਠ ਜਾਣਾ ਹੈ, ਉਹੀ ਧਰਮ ਦਾ ਉਦੇਸ਼ ਹੈ। ਉਸ ਵੱਲ ਨੂੰ ਸਾਡੇ ਗੁਰੂ ਅਰਜਨ ਦੇਵ ਜੀ ਇਸ਼ਾਰਾ ਕਰ ਰਹੇ ਨੇ। ਆਮ ਛੋਟੀਆਂ ਜਿਹੀਆਂ ਪੰਕਤੀਆਂ ਹੈ ਔਰ ਇਹਨਾਂ ਦੇ ਗਹਿਰੇ ਮਤਲਬ ਹੈ, ਪਰ ਕੋਈ ਸਮਝਾਉਣ ਵਾਲਾ ਨਹੀਂ, ਕੋਈ ਸਾਨੂੰ ਦੱਸਣ ਵਾਲਾ ਨਹੀਂ।